ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਨੁੱਖ ਦੀ ਬੁਨਿਆਦੀ ਲਾਲਸਾ ਦਾ ਜ਼ਿਕਰ ਕਰਦੇ ਨੇ ਚਾਹਤ ਦਾ ਖਾਇਸ਼ ਦਾ ਪ੍ਰਾਣਾਂ ਦੇ ਗਹਿਰੇ ਤਲ ਦੇ ਚ ਜੀਵਨ ਦੀ ਆਸ ਬੜੀ ਪਰਬਲ ਹੈ ਜੀਵਨ ਦੀ ਲਾਲਸਾ ਬੜੀ ਪਰਬਲ ਹੈ ਔਰ ਇਹ ਹਕੀਕਤ ਹੈ ਕਿ ਜਿੰਨੀ ਪਰਬਲ ਜੀਵਨ ਦੀ ਲਾਲਸਾ ਹੋਵੇਗੀ ਉਤਨਾ ਹੀ ਪਰਵਲ ਮਰਨ ਦਾ ਭੈ ਹੋਵੇਗਾ ਇੱਕ ਸਿੱਕੇ ਦੇ ਕਿ ਦੋ ਪਹਿਲੂ ਨੇ ਔਰ ਇੱਕ ਪਹਿਲੂ ਅਲਗ ਨਹੀਂ ਕੀਤਾ ਜਾ ਸਕਦਾ ਜੀਵਨ ਦੀ ਜਿੰਨੀ ਵੱਡੀ ਲਾਲਸਾ ਮਰਨ ਦਾ ਉਤਨਾ ਹੀ ਵੱਡਾ ਭੈ ਕਿਸੇ 마ਸੂਮ ਬੱਚੇ ਨੂੰ ਜਦ ਕੋਈ ਬਜ਼ੁਰਗ ਅਸੀਸ ਵੀ ਦੇਂਦਾ ਹੈ ਤਾਂ ਇਹ ਹੀ ਕਹਿੰਦਾ ਹੈ ਤੇਰੀ ਉਮਰ ਬਹੁਤ ਵੱਡੀ ਹਜ਼ਾਰਾਂ ਸਾਲ ਤੱਕ ਜੀਣਾ ਤੂੰ ਬਹੁਤ ਵੱਡੀ ਉਮਰ ਭੋਗ ਰਹੀ ਹੈ ਤੂੰ ਬਹੁਤ ਵੱਡੀ ਉਮਰ ਭੋਗਣਾ ਕੋਈ ਅਸੀਸ ਨਹੀਂ ਹੈ ਇਹਨੂੰ ਆਸ਼ੀਰਵਾਦ ਨਹੀਂ ਸਮਝਣਾ ਚਾਹੀਦਾ ਪ੍ਰithvi ਦੇ ਤੇ ਐਸੇ ਦਰਖਤ ਖੜੇ ਨੇ ਜਿਨ੍ਹਾਂ ਦੀ ਉਮਰ 2000 ਸਾਲ ਤੋਂ ਵੀ ਜ਼ਿਆਦਾ ਹੈ ਅੱਜ ਘਰ ਸਭ ਕਹਿੰਦੇ ਨੇ ਬਹੁਤ ਲੰਬੀ ਉਮਰ ਰੱਖਦਾ ਸਾਗਰ ਵਿੱਚ ਅਨੇਕਾਂ ਐਸੀਆਂ ਮੱਛਲੀਆਂ ਨੇ ਜੋ ਪੰਜ 500 ਸਾਲ ਤੋਂ ਵੀ ਜ਼ਿਆਦਾ ਜ਼ਿੰਦਾ ਰਹਿ ਸਕਦੀਆਂ ਨੇ ਤੋਂ ਜ਼ਿਆਦਾ ਜੀਵਣਾ ਕੋਈ ਖਾਸ ਮੈਨੇ ਨਹੀਂ ਰਖਦਾ ਸਫਲ ਜੀਵਨ ਜੀਵਣਾ ਧਰਮ ਦਾ ਇਹ ਮੂਲ ਉਪਦੇਸ਼ ਹੈ ਲੰਮੀ ਉਮਰ ਭੋਗਣੀ ਇਹ ਕੋਈ ਬਹੁਤ ਵੜਿਆਈ ਨਹੀਂ ਚੰਗੀ ਜ਼ਿੰਦਗੀ ਭੋਗਣੀ ਇਹ ਵੜਿਆਈ ਹੈ ਸਤਿਗੁਰudev ਜੀ ਮਹਾਰਾਜ ਦਾ ਫਰਮਾਨ ਹੈ ਕਿ ਜੀਵਨ ਦੀ ਚੁੱਕੇ ਪਹਿਲੀ ਲਾਲਸਾ ਵੱਡੀ ਉਮਰ ਹੈ ਜ਼ਿਆਦਾ ਜੀਵਣਾ ਹੈ ਰੋਗਾਂ ਦੇ ਵਿੱਚ ਗਰਸਿਆ ਹੋਇਆ ਮਨੁੱਖ ਜੋ ਦਾਇਮੀ ਰੋਗੀ ਹੈ ਦਿਨ ਰਾਤ ਰੋਗ ਦੀ ਪੀੜਾ ਵਿੱਚ ਬਿਤੀਤ ਹੋ ਰਿਹਾ ਹੈ ਉਹ ਵੀ ਜੀਵਣਾ ਚਾਹੁੰਦਾ ਹੈ ਬੁੱਢਾ ਹੋ ਗਿਆ ਹੈ ਹੱਡੀਆਂ ਦਾ ਢਾਂਚਾ ਹੋ ਗਿਆ ਹੈ ਚੱਲਣ ਦੀ ਸਮਰੱਥਾ ਨਹੀਂ ਰਹੀ ਸੁਣਨ ਦੀ ਸਮਰੱਥਾ ਨਹੀਂ ਰਹੀ ਕੂਵਤੇ ਗੁਆਏ ਵੀ ਨਹੀਂ ਰਹੀ ਸੋਚ ਸ਼ਕਤੀ ਵੀ ਨਹੀਂ ਰਹੀ ਪਰ ਜੀਵਨਾ ਉਹ ਵੀ ਚਾਹਤਾ ਹੈ ਜੀਵਨ ਦੀ ਬਹੁਤ ਵੱਡੀ ਪਰਵਲ ਲਾਲਸਾ ਇਸ ਬੁੱਢੇ ਦੇ ਅੰਦਰ ਵੀ ਮੌਜੂਦ ਹੈ ਔਰ ਜਿਤਨਾ ਪਰਵਲ ਜੀਵਨ ਦੀ ਅੰਦਰ ਕੋਈ ਲਾਲਸਾ ਰੱਖੇਗਾ ਉਤਨਾ ਹੀ ਮੌਤ ਦੇ ਭੈ ਤੋਂ ਭੈਭੀਤ ਹੋਵੇਗਾ ਤਾਂ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਉਮਰ ਇਤਨੀ ਲੰਬੀ ਹੋਵੇ ਕਿਤਨੀ ਜੇ ਜੁਗ ਚਾਰੇ ਆਰ ਜਾ ਰੂਹੇ ਜ਼ਮੀਨ ਦੇ ਤੇ ਇਤਨੀ ਵੱਡੀ ਉਮਰ ਅੱਜ ਤੱਕ ਤੇ ਕਿਸੇ ਦੀ ਹੋਈ ਨਹੀਂ ਲੇਕਿਨ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ 500 ਬਰੇ ਜੀਵਣਾ ਹਜ਼ਾਰ ਸਾਲ ਜੀਵਣਾ ਕੋਈ ਬਹੁਤ ਵੱਡੀ ਗੱਲ ਨਹੀਂ ਕੋਈ ਜੀਵੇ ਚਾਰ ਯੁਗਾਂ ਤੱਕ ਇਤਨੀ ਲੰਬੀ ਜ਼ਿੰਦਗੀ ਕਿਸੇ ਨੂੰ ਪ੍ਰਾਪਤ ਹੋ ਜਾਏ ਜੇ ਯੁਗ ਚਾਰੇ ਆੜ ਜਾ ਹੋਰ ਦਸੋਣੀ ਹੋਏ ਇੱਕ ਇੱਕ ਯੁਗ ਦੀ ਉਮਰ ਵੀ ਪ੍ਰਾਣਿਕ ਗ੍ਰੰਥਾਂ ਦੇ ਮੁਤਾਬਕ ਲੱਖਾਂ ਸਾਲ ਦੀ ਹੈ ਤੇ ਹੁਣ ਚਾਰ ਯੁਗਾਂ ਦੀ ਉਮਰ ਤੇ ਕਾਫੀ ਬਣਦੀ ਹੈ ਤੇ ਸਤਿਗੁਰudev ਜੀ ਮਹਾਰਾਜ ਕਹਿੰਦੇ ਨੇ ਇਹ ਹੋਰ ਦਸ ਗੁਣਾ ਵੱਧ ਜਾਏ ਇਤਨੀ ਲੰਬੀ ਉਮਰ ਹੋ ਜੇ ਜੁਗ ਚਾਰੇ ਆਰ ਜਾ ਹੋਰ ਦਸੂਣੀ ਹੋਏ ਤੋ ਪ੍ਰਥਮ ਲਾਲਸਾ ਜੀਵਨ ਦੀ ਦੂਸਰੀ ਲਾਲਸਾ ਮਨੁੱਖ ਦੇ ਅੰਦਰ ਇਹ ਆਉਂਦੀ ਹੈ ਕਿ ਹਰ ਬੰਦਾ ਮੈਨੂੰ ਚੰਗਾ ਚੰਗਾ ਆਖੇ ਮਹਾਨ ਆਖੇ ਹਰ ਬੰਦੇ ਦੀ ਜ਼ਬਾਨ ਦੇਤੇ ਮੇਰੀ ਉਪਮਾ ਹੋਵੇ ਮੇਰੀ ਤਾਰੀਫ ਹੋਵੇ ਮਨੁੱਖ ਦੀ ਬੁਨਿਆਦੀ ਭੁੱਖਾਂ ਦੇ ਚੋਂ ਇਹ ਵੀ ਇੱਕ ਭੁੱਖ ਹੈ ਜਿੱਥੇ ਬਹੁਤ ਲੰਬੀ ਉਮਰ ਭੋਗਣਾ ਚਾਹੁੰਦਾ ਹੈ ਉੱਥੇ ਇਹ ਵੀ ਚਾਹੁੰਦਾ ਹੈ ਕਿ ਹਰ ਇੱਕ ਦੀ ਰਸਨਾ ਤੇ ਮੇਰਾ ਜ਼ਿਕਰ ਹੋਵੇ ਹਰ ਇੱਕ ਜ਼ਬਾਨ ਮੇਰੀ ਤਾਰੀਫ਼ ਕਰੇ ਮੇਰੀ ਉਪਮਾ ਦੇ ਪੁੱਲ ਬਣੇ ਤਾਂ ਪਾਦਸ਼ਾਹ ਦਾ ਫਰਮਾਨ ਹੈ ਨਵਾਂ ਖੰਡਾ ਵਿੱਚ ਜਾਣੀ ਹੈ ਨਾਲ ਚਲੇ ਸਭ ਕੋ ਸਿਰਫ ਵੱਡੀ ਉਮਰ ਹੀ ਨਾ ਬਲਕੇ ਨੌ ਖੰਡ ਪ੍ਰਥਮੀ ਦੇ ਚ ਜਾਣਿਆ ਜਾਵੇ ਕਿਸੇ ਦੀ ਤਾਂ ਸਿਰਫ ਵਾਕਫੀਅਤ ਆਪਣੇ ਘਰ ਦੇ ਚ ਹੀ ਹੁੰਦੀ ਹੈ ਘਰ ਦੀ ਚਾਰ ਦਿਵਾਰੀ ਦੇ ਚ ਹੀ ਲੋਕੀ ਜਾਣਦੇ ਨੇ ਉਸ ਨੂੰ ਇਸ ਤੋਂ ਜ਼ਿਆਦਾ ਕਿਸੇ ਨੂੰ ਕੋਈ ਨਹੀਂ ਪਤਾ ਲੇਕਿਨ ਕੁਝ ਇੱਕ ਮਨੁੱਖ ਐਸੇ ਹੁੰਦੇ ਨੇ ਕਿ ਉਹਨੂੰ ਮਹੱਲੇ ਵਾਲੇ ਵੀ ਜਾਣਦੇ ਜਿਸ ਕਲੋਨੀ ਦੇ ਚ ਰਹਿੰਦਾ ਸਾਰੇ ਉਸ ਨੂੰ ਜਾਣਦੇ ਨੇ ਉਸ ਦੀ ਇਤਨੀ ਚਰਚਾ ਹੁੰਦੀ ਹੈ ਕਈ ਵਾਰ ਇਸ ਤਰ੍ਹਾਂ ਜਾਂਦਾ ਮਨੁੱਖ ਸਮਰੱਥ ਬਣ ਜਾਂਦਾ ਹੈ ਤੇ ਜਿਸ ਸ਼ਹਿਰ ਦੇ ਰਹਿੰਦਾ ਹੈ ਸਾਰੇ ਦੇਸ਼ ਵਾਸੀ ਸਾਰੇ ਸ਼ਹਿਰ ਵਾਸੀ ਉਸ ਨੂੰ ਜਾਣਦੇ ਨੇ ਸਾਰੇ ਦੇਸ਼ ਵਾਸੀ ਉਸ ਨੂੰ ਜਾਣਦੇ ਨੇ ਔਰ ਕਈ ਵਾਰ ਐਸਾ ਵੀ ਹੁੰਦਾ ਕਿ ਸਾਰਾ ਸੰਸਾਰ ਉਸ ਨੂੰ ਜਾਣਦਾ ਹੈ ਇਤਨੀ ਉਸ ਦੀ ਪ੍ਰਤਿਸ਼ਟਾ ਹੋ ਜਾਂਦੀ ਹੈ ਇਤਨੀ ਉਸ ਦੀ ਜਗਤ ਦੇ ਚਰਚਾ ਹੋ ਜਾਂਦੀ ਹੈ ਸਾਰੇ ਸੰਸਾਰ ਵਿੱਚ ਉਹਦੀ ਗੱਲ ਚੱਲਦੀ ਹੈ ਤੋ ਪਾਦਸ਼ਾਹ ਕਹਿੰਨ ਨੇ ਸਿਰਫ ਇਹ ਹੀ ਨਾ ਹੋਵੇ ਕਿ ਉਸਦੀ ਉਮਰ ਬਹੁਤ ਵੱਡੀ ਹੋਵੇ ਨੌਖੰਡ ਪ੍ਰਿਥਵੀ ਵਿੱਚ ਜਾਣਿਆਂ ਵੀ ਜਾਣ ਨੌਖੰਡ ਪ੍ਰਿਥਵੀ ਵਿੱਚ ਸਾਰਿਆਂ ਨੂੰ ਪਤਾ ਵੀ ਹੋਵੇ ਕਿ ਕਿਸ ਢੰਗ ਦਾ ਵੀ ਕੋਈ ਮਨੁੱਖ ਹੈ ਪਰ ਸਹਿਬ ਨਾਲ ਕਹਿੰਨ ਨੇ ਨਾਲ ਚਲੇ ਸਭ ਕੋ ਉਹ ਜਿਸ ਪਾਸੇ ਜਾਵੇ ਉਹਦੇ ਨਾਲ ਹਾਮੀ ਭਰਨ ਵਾਲੇ ਸਾਰੇ ਹੀ ਹੋਣ ਮਜਾਲ ਹੈ ਕੋਈ ਇਨਕਾਰ ਕਰ ਜਾਏ ਉਹ ਸਾਹਮਣੇ ਖੜਾ ਹੋ ਜਾਏ ਉਹਦੇ ਨਕਸ਼ੇ ਕਦਮ ਤੇ ਚੱਲਣ ਵਾਲੇ ਹੋ ਜਿੱਧਰ ਉਹ ਚਲੇ ਜਗਤ ਉਸ ਪਾਸੇ ਚਲੇ ਜੋ ਕੁਝ ਉਹ ਬੋਲੇ ਜਗਤ ਉਹੀ ਕੁਝ ਕਰੇ ਇਤਨੀ ਵੱਡੀ ਕੋਈ ਸਮਰੱਥਾ ਦਾ مالک ਹੋ ਜਾਏ ਪਾਦਸ਼ਾਹ ਕਹਿੰਦੇ ਨੇ ਫਿਰ ਹੋਰ ਵੀ ਉਸਦੇ ਕੋਲ ਖੂਬੀਆਂ ਹੋਣ ਚੰਗਾ ਨਾਮ ਰਖਾਏ ਕੇ ਜਸ ਕੀ ਰਤ ਜਗ ਲੇ ਇਤਨਾ ਉਸ ਦਾ ਨਾਮ ਚੰਗਾ ਹੋ ਜਾਏ ਕਿ ਸੰਸਾਰ ਦੀ ਹਰ ਜ਼ਬਾਨ ਦਿੱਤੇ ਉਸ ਦੀ ਕੀਰਤੀ ਉਸ ਦਾ ਜਸ ਹੋ ਜਾਵੇ ਉਸ ਦੀ ਮਹਿਮਾ ਹੋਵੇ ਮਹਾਰਾਜ ਕਹਿਣੇ ਇਤਨੀਆਂ ਖੂਬੀਆਂ ਦਾ ਵੀ ਕੋਈ ਮਾਲਕ ਬਣ ਜਾਏ ਤਾਂ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕਿ ਜੇ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਅੱਗੇ ਕਿਸੇ ਨੇ ਗੱਲ ਨਹੀਂ ਕੁੱਛੀ। ਭਾਉ ਜੀਵਨ ਵਿਅਰਥ ਚਲਾ ਗਿਆ। ਮਨੁੱਖਾਂ ਦੀ ਨਜ਼ਰਾਂ ਤੋਂ ਉੱਚਾ ਉੱਠਣਾ ਆਸਾਨ ਹੈ। ਪਰਮਾਤਮਾ ਦੀ ਨਿਗਾਹ ਦੇ ਥੱਲੇ ਆ ਜਾਣਾ ਔਖਾ ਹੈ। ਬਹੁਤ ਕਠਿਨ ਹੈ। ਜੀਵਨ ਦੀ ਪਰਬਲ ਲਾਲਸਾ ਇਸ ਗੱਲ ਦਾ ਸਬੂਤ ਹੈ ਕਿ ਜੀਵਨ ਦੇ ਵਿੱਚ ਕੋਈ ਪੂਰਨਤਾ ਪ੍ਰਾਪਤ ਨਹੀਂ ਹੁੰਦੀ। ਜਿਸ ਦਿਨ ਪੂਰਨਤਾ ਪ੍ਰਾਪਤ ਹੋ ਜਾਂਦੀ ਹੈ ਜੀਵਨ ਦੀ ਲਾਲਸਾ ਖਤਮ ਹੋ ਜਾਂਦੀ ਹੈ ਜਿਸ ਦਿਨ ਪੂਰਨਤਾ ਪ੍ਰਾਪਤ ਹੋ ਜਾਂਦੀ ਹੈ ਮਰਨ ਦਾ ਭੈ ਵੀ ਖਤਮ ਹੋ ਜਾਂਦਾ ਹੈ ਬੁਨਿਆਦੀ ਰੂਪ ਵਿੱਚ ਤੇ ਭੈ ਮਨੁੱਖ ਦੇ ਅੰਦਰ ਇੱਕੋ ਹੀ ਹੈ ਮਰਨ ਦਾ ਉਹ ਕੋਈ ਪਹਿ ਨਹੀਂ ਮਨੁੱਖ ਜਦ ਵੀ ਡਰਦਾ ਹੈ ਮੌਤ ਤੋਂ ਡਰਦਾ ਸਭ ਤੋਂ ਮਨੁੱਖ ਨਹੀਂ ਡਰਦਾ ਸਰਪ ਦੇ ਅੰਦਰ ਛੁਪੀ ਹੋਈ ਉਸ ਨੂੰ ਆਪਣੀ ਮੌਤ ਦਿਖਾਈ ਦਿੰਦੀ ਹੈ ਉਸ ਤੋਂ ਡਰਦਾ ਹੈ ਮਨੁੱਖ ਸ਼ੇਰ ਤੋਂ ਨਹੀਂ ਡਰਦਾ ਸ਼ੇਰ ਦੇ ਅੰਦਰ ਉਸ ਨੂੰ ਆਪਣੀ ਮੌਤ ਦਿਖਾਈ ਦਿੰਦੀ ਹੈ ਇਸ ਵਾਸਤੇ ਉਹ ਇੱਕ ਪਾਸੇ ਹੁੰਦਾ ਹੈ ਔਰ ਅਗਾ ਚਲੀਏ ਮਨੁੱਖ ਦੇ ਅੰਦਰ ਇਹ ਜਿਹੜਾ ਪਰਬਲ ਭੈ ਹੈ ਤੇ ਰੋਮ ਰੋਮ ਵਿੱਚ ਵਿਆਪਕ ਹੈ ਇਸ ਵਾਸਤੇ ਸਿਆਣੇ ਕਹਿੰਦੇ ਨੇ ਕਿ ਧਰਮ ਦੀ ਮੂਲ ਸਿੱਖਿਆ ਇਨਾਂ ਹੀ ਦੋ ਗੱਲਾਂ ਦੇ ਉੱਪਰ ਖੜੀ ਹੈ ਕਿ ਜੀਵਨ ਦੀ ਲਾਲਸਾ ਤੋਂ ਉੱਚੇ ਹੋ ਜਾਣਾ ਤੇ ਮਰਨ ਦੇ ਭੈ ਤੋਂ ਰਹਿਤ ਹੋ ਜਾ। ਭੈ ਤੇ ਮਰਨ ਦਾ ਹੀ ਹੈ। ਤੇ ਮੌਤ ਸ਼ਾਸਤ੍ਰਕਾਰਾਂ ਨੇ ਕਈ ਤਰ੍ਹਾਂ ਦੀ ਮੰਨੀ ਹੈ। ਆਰਥਿਕ ਮੌਤ, ਰਾਜਨੀਤਿਕ ਮੌਤ, ਸਮਾਜਿਕ ਮੌਤ, ਧਾਰਮਿਕ ਮੌਤ, ਸਰੀਰਕ ਮੌਤ, ਬੌਧਿਕ ਮੌਤ। ਮੌਤ ਦੇ ਇਹਨੇ अनेका ਪਹਿਲੂ ਨੇ। ਆਰਥਿਕ ਮੌਤ। ਦਿਵਾਲੀਆ ਹੋ ਗਿਆ। ਬਾਲ ਬਾਲ ਕਰਜ਼ਾਈ ਹੋ ਗਿਆ ਹੈ ਦੇਣਾ ਸਾਰਿਆਂ ਦਾ ਹੈ ਲੈਣਾ ਕਿਸੇ ਕੋਲ ਵੀ ਨਹੀਂ ਲੋਕੀ ਕਹਿੰਦੇ ਨੇ ਇਸ ਦੀ ਤੇ ਆਰਥਿਕ ਤੌਰ ਤੇ ਮੌਤ ਹੋ ਗਈ ਇਹ ਤੇ ਖਤਮ ਹੋ ਗਿਆ ਅਰਥ ਦੀ ਦੁਨੀਆ ਵਿੱਚ ਇਹ ਵਿਟ ਗਿਆ ਧਨ ਦੀ ਦੁਨੀਆ ਦੇ ਵਿੱਚ ਇਹ ਖਤਮ ਹੋ ਗਿਆ ਤਾਂ ਚਰਚਾ ਚੱਲ ਪੈਂਦੀ ਹੈ ਕਿ ਦੀ ਆਰਥਿਕ ਤੌਰ ਤੇ ਮੌਤ ਹੋ ਤੇ ਸਮਾਜਿਕ ਮੌਤ ਕੋਈ ਕਲੰਕ ਲੱਗ ਗਿਆ ਹੈ ਕੋਈ ਦਾਗ ਲੱਗ ਗਿਆ ਹੈ ਜਗਤ ਦੇ ਵਿੱਚ ਅਪਜੱਸ ਹੋ ਗਿਆ ਹੈ ਤਾਂ ਆਮ ਚਰਚਾ ਚੱਲ ਪੈਂਦੀ ਹੈ ਕਿ ਇਸ ਬੰਦੇ ਦੀ ਤੇ ਸਮਾਜਿਕ ਤੌਰ ਤੇ ਬਦਤਮੀਜ਼ ਹੋ ਗਈ ਹੈ ਮੁੜ ਕੇ ਇਸ ਦੀ ਪ੍ਰਤਿਸ਼ਠਾ ਬਣ ਸਕੇ ਇਹਦੀ ਇੱਜ਼ਤ ਮਾਣ ਵਡਿਆਈ ਬਣ ਸਕੇ ਗੱਲ ਔਖੀ ਜਿਸ ਤਰ੍ਹਾਂ ਮਰਦਾ ਜ਼ਿੰਦਾ ਨਹੀਂ ਹੋ ਸਕਦਾ ਇਸ ਢੰਗ ਦੀ ਵੀ ਕਿਸੇ ਵਕਤ ਸਮਾਜਿਕ ਤੌਰ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ ਮੁਰਕੇ ਸਮਾਜ ਦੇ ਚ ਰਤਬਾ ਪ੍ਰਾਪਤ ਕਰਨਾ ਔਖਾ ਹੋ ਜਾਂਦਾ ਹੈ ਸਰੀਰਕ ਮੌਤ ਆਉਂਦੇ ਹੋਏ ਸਵਾਸ ਨਾ ਆਵੇ ਚਲਦੇ ਹੋਏ ਸਵਾਸ ਰੁਕ ਗਏ ਸਰੀਰਕ ਮੌਤ ਔਰ ਇਸੇ ਤਰੀਕੇ ਨਾਲ ਬੁੱਧੀ ਦੇ ਚ ਵਿਚਾਰਾਂ ਦੀ ਸ਼ਕਤੀ ਹੀ ਖਤਮ ਹੋ ਗਈ ਆਉਂਦੇ ਹੋਏ ਵਿਚਾਰ ਰੁਕ ਗਏ ਜੈਸੇ ਕਿ ਪਾਗਲ ਹੈ ਇਹਦੀ ਬੌਧਿਕ ਤੌਰ ਤੇ ਮੌਤ ਨੇ ਦਿਮਾਗੀ ਤੌਰ ਤੇ ਮਰ ਚੁੱਕੇ ਸਰੀਰਕ ਤੌਰ ਤੇ ਤੇ ਜਿੰਦਾ ਹੈ ਬੌਧਿਕ ਤੌਰ ਤੇ ਮਰਦਾ ਹੈ ਪਾਗਲ ਉਹਦੇ ਕੋਲ ਸਰੀਰ ਦੀ ਜ਼ਿੰਦਗੀ ਤੇ ਹੈ ਉਹਦੇ ਕੋਲ ਬੌਧਿਕ ਜੀਵਨ ਨਹੀਂ ਹੈ ਉਹਦੇ ਕੋਲ ਦਿਵਾਗੀ ਜ਼ਿੰਦਗੀ ਨਹੀਂ ਹੈ ਤੇ ਬੌਧਿਕ ਜਿਸ ਦੇ ਕੋਲ ਜ਼ਿੰਦਗੀ ਨਹੀਂ ਹੈ ਉਹ ਤੇ ਮਨੁੱਖਤਾ ਤੋਂ ਵੀ ਥੱਲੇ ਚਲਾ ਜਾਂਦਾ ਹੈ ਬਲਕੇ ਪਸ਼ੂਆਂ ਤੋਂ ਵੀ ਕਈ ਦਫਾ ਜ਼ਿਆਦਾ ਥੱਲੇ ਚਲਾ ਜਾਂਦਾ ਹੈ ਇਸ ਵਾਸਤੇ ਦਰਿੰਦੇ ਪਸ਼ੂਆਂ ਤੋਂ ਜਿੱਥੇ ਭੈ ਲੱਗਦਾ ਹੈ ਪਾਗਲ ਤੋਂ ਵੀ ਡਰ ਲੱਗਦਾ ਹੈ ਕਿਉਂਕਿ ਬੌਧਿਕ ਤੌਰ ਤੇ ਮਰਿਆ ਹੋਇਆ ਹੈ ਸਿਰਫ ਸਰੀਰਕ ਤਲ ਦੇ ਉੱਤੇ ਜੀ ਰਿਹਾ ਹੈ ਤੋਂ ਭੈ ਮਰਨ ਦਾ ਹੈ ਇਹ ਮਰਨ ਚਾਹੇ ਬੌਧਿਕ ਹੋਵੇ ਚਾਹੇ ਸਰੀਰਕ ਹੋਵੇ ਚਾਹੇ ਸਮਾਜਿਕ ਹੋਵੇ ਔਰ ਚਾਹੇ ਆਰਥਿਕ ਹੋਵੇ ਤੇ ਚਾਹੇ ਰਾਜਨੀਤਿਕ ਹੋਵੇ ਸਮੁੱਚੀ ਦੁਨੀਆ ਦੇ ਹਰ ਦੇਸ਼ ਵਿੱਚ ਐਸੇ ਮਨੁੱਖ ਹਨ ਘੁੰਮ ਰਹੇ ਨੇ ਅਜੇ ਵੀ ਜਿਨ੍ਹਾਂ ਨੂੰ ਵੇਖ ਕੇ ਲੋਕੀ ਕਹਿੰਦੇ ਨੇ ਕਿ ਰਾਜਨੀਤਿਕ ਤੌਰ ਤੇ ਇਹਨਾਂ ਦੀ ਮੌਤ ਹੋ ਚੁੱਕੀ ਹੈ ਕਿਸੇ ਵਕਤ ਉਹਨਾਂ ਦੀ ਗੱਲ ਚੱਲਦੀ ਸੀ ਕਿਸੇ ਵਕਤ ਰਾਜਨੀਤੀ ਦੇ ਆਸਮਾਨ ਤੇ ਸੂਰਜ ਦੀ ਤਰ੍ਹਾਂ ਚਮਕਦੇ ਸਨ ਅੱਜ ਤਾਰਿਆਂ ਦੀ ਤਰ੍ਹਾਂ ਟਿਮਟਮਾਣਾ ਵੀ ਨਹੀਂ ਹੈ ਖਤਮ ਹੋ ਗਏ ਰਾਜਨੀਤੀ ਦੇ ਵਿੱਚ ਅੱਜ ਗੱਲ ਨਹੀਂ ਹੈ ਅੱਜ ਚਰਚਾ ਨਹੀਂ ਹੈ ਤੋਂ ਕਹਿ ਦਿੱਤਾ ਜਾਂਦਾ ਹੈ ਫਲਾਣੇ ਦੀ راجنیتک ترتے موت ہو گئی ختم ہو گئی دھارمک موت ایک روحانی موت بھی ہے گرو نانک دیو جی مہاراج اس کا ذکر بسرے مر بر اے اکال پرک جد میں تیری چرچہ کردا تیرا ذکر کردا تیری است کردہ تیری یاد اندر چل دی ہے تو زندہ رہنا ਜਦ ਨਹੀਂ ਅੰਦਰ ਯਾਦ ਚਲਦੀ ਤੂੰ ਮਰ ਜਾਂਦਾ ਮਰਣੰ ਵਿਸਰਣੰ ਗੋਬਿੰਦੇ ਜੀਵਣੰ ਹਰ ਨਾਮ ਧਿਆਵਣੇ ਗੋਬਿੰਦ ਨੂੰ ਭੁੱਲ ਜਾਣਾ ਪ੍ਰਮਾਤਮਾ ਨੂੰ ਭੁੱਲ ਜਾਣਾ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕੈਨਲ ਮੌਤ ਹੈ ਪਰ ਰੋਹਾਨੀ ਮੌਤ ਅਧਿਆਤਮਕ ਮੌਤ ਸਰੀਰਕ ਤੌਰ ਤੇ ਮਨੁੱਖ ਜ਼ਿੰਦਾ ਹੋਵੇ ਬੌਧਿਕ ਤੌਰ ਤੇ ਮਨੁੱਖ ਜ਼ਿੰਦਾ ਹੋਵੇ ਪਰ ਅੰਦਰ ਹੈ ਪ੍ਰਮਾਤਮਾ ਦਾ ਚਿੰਤਨ ਨਾ ਹੋਵੇ ਤਾਂ ਸਤਪੁਰਸ਼ ਕਹਿੰਦੇ ਨੇ ਇਹ ਰੋਹਾਨੀ ਤੌਰ ਤੇ ਮਰਦਾ ਹੈ ਇਹ ਧਾਰਮਿਕ ਤੌਰ ਤੇ ਮਰਿਆ ਹੋਇਆ ਧਰਮ ਦੀ ਦੁਨੀਆ ਵਿੱਚ ਤੇ ਇਹ ਬਿਲਕੁਲ ਖਤਮ ਹੈ ਇਹਦੀ ਕੋਈ ਗੱਲ ਨਹੀਂ ਹੈ ਤੋ ਭੈ ਮੌਤ ਦਾ ਹੈ ਚਾਹੇ ਇਹ ਮੌਤ ਰਾਜਨੀਤਿਕ ਹੋਵੇ ਸਮਾਜਿਕ ਹੋਵੇ ਧਾਰਮਿਕ ਹੋਵੇ ਸਰੀਰਕ ਹੋਵੇ ਜਾਂ ਆਰਥਿਕ ਹੋਵੇ ਭੈ ਮੌਤ ਤੋਂ ਹੀ ਲੱਗਦਾ ਕਿ ਮੌਤ ਵਿੱਚ ਮਨੁੱਖ ਮਿਟਦਾ ਹੈ ਖਤਮ ਹੁੰਦਾ ਹੈ ਕਿ ਖਤਮ ਹੋਣਾ ਨਹੀਂ ਚਾਹਦਾ ਕਾਰਨ ਅਧੂਰਾ ਹੈ ਅਗਰ ਪੂਰਨ ਹੋ ਜਾਏ ਤਾਂ ਫਿਰ ਮੌਤ ਅਨੰਦਾਇਕ ਬਣ ਜਾਂਦੀ ਹੈ ਭਗਤ ਸ਼ਰਮਾਓ ਸ੍ਰੀ ਕਬੀਰ ਜੀ ਮਹਾਰਾਜ ਦਾ ਵਾਕ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ ਮੌਤ ਕਿਉਂ ਆਨੰਦ ਬਣ ਗਈ ਕਿਉਂਕਿ ਜੀਵਨ ਦੀ ਲਾਲਸਾ ਨਹੀਂ ਰਹੀ ਤੇ ਜੀਵਨ ਦੀ ਲਾਲਸਾ ਕਿਉਂ ਨਹੀਂ ਰਹੀ ਜੀਵਨ ਦਾ ਜੋ ਲਕਸ਼ ਸੀ ਉਹਦੀ ਪ੍ਰਾਪਤੀ ਹੋ ਗਈ ਜੀਵਨ ਦਾ ਜੋ ਨਿਸ਼ਾਨਾ ਸੀ ਉਸ ਤੱਕ ਪਹੁੰਚ ਗਏ ਜ਼ਿੰਦਗੀ ਦੀ ਜੋ ਮੰਜ਼ਿਲ ਸੀ ਉਹ ਪ੍ਰਾਪਤ ਹੋ ਗਈ ਜਦ ਟਿਕਾਣਾ ਮਿਲ ਗਿਆ ਘਰ ਤੱਕ ਪਹੁੰਚ ਗਏ ਤੇ ਹੁਣ ਇਹ ਜਿਹੜਾ ਜੀਵਨ ਹੈ ਇਸ ਮਾਰਗ ਨੂੰ ਕੀ ਕਰੀਏ ਘਰ ਤੇ ਪਹੁੰਚ ਕੇ मनुख मार्ग ਤੋਂ کنارہ کش ہو ਜਾਂਦਾ ਹੈ ਇੱਕ ਪਾਸੇ ਹੋ ਜਾਂਦਾ ਹੈ تو ਜਿਸ ਦਿਨ ਪ੍ਰਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਜੀਵਨ ਦੀ ਲਾਲਸਾ ਖਤਮ ਤੇ ਜਿੱਥੇ ਜੀਵਨ ਦੀ ਲਾਲਸਾ ਖਤਮ ਉੱਥੇ ਮਰਨ ਦਾ ਭੈ ਵੀ ਖਤਮ ਆਦ ਕਾਲ ਤੋਂ ਲੋਕੀ ਕੋਸ਼ਿਸ਼ ਕਰਦੇ ਰਹੇ ਨੇ ਕਿ ਉਮਰ ਵੱਡੀ ਕਰੀ ਰਹੇ ਔਰ ਇਸ ਤਰ੍ਹਾਂ ਦਾ ਆਬੇ ਹयात ਇਸ ਤਰ੍ਹਾਂ ਦੇ ਕੁਸ਼ਤੇ ਵੈਦ ਲੋਕ ਬਣਾਉਂਦੇ ਰਹੇ ਨੇ ਜਿਹਦੇ ਨਾਲ ਮਨੁੱਖ ਵੱਡੀ ਉਮਰ ਭੋਗ ਸਕੇ ਅਮਰ ਫਲ ਦੀ ਦਾਸਤਾਨਾ ਵੀ ਧਰਮ ਗ੍ਰੰਥਾਂ ਵਿੱਚ ਮਿਲਦੀਆਂ ਨੇ ਜਿਹਨੂੰ ਖਾ ਕੇ ਬੰਦਾ ਅਮਰ ਹੋ ਜਾਂਦਾ ਹੈ ਅਮਰ ਭਗ ਲੱਗਦਾ ਕੋਈ ਬੂਟੀ ਕੋਈ ਦਵਾਈ ਇਸ ਢੰਗ ਦੀ ਮਨੁੱਖ ਤਲਾਸ਼ ਕਰਦਾ ਰਿਹਾ ਹੈ ਜਿਸ ਦੇ ਨਾਲ ਜ਼ਿਆਦਾ ਦਿਨ ਤੱਕ ਜੀ ਸਕੇ ਜ਼ਿਆਦਾ ਦਿਨ ਇਸ ਪ੍ਰithvi ਦੇਤੇ ਸਵਾਸ ਲੈ ਸਕੇ ਇਸ ਲਾਲਸਾ ਨੇ ਤਰ੍ਹਾਂ-ਤਰ੍ਹਾਂ ਦੀ ਜੜੀ-ਬੂਟੀਆਂ ਨੂੰ ਜਨਮ ਦਿੱਤਾ ਕੁਸਤਿਆਂ ਨੂੰ ਜਨਮ ਦਿੱਤਾ ਆਦੇ ਹਯਾਤ ਦੀ ਤਲਾਸ਼ ਕਰਨ ਦਿੱਤੇ ਮਨੁੱਖ ਨੂੰ ਮਜਬੂਰ ਕੀਤਾ ਔਰ ਅਮਰ ਫਲ ਦੀ ਤਲਾਸ਼ ਕਰਨ ਲੱਗਿਆ ਮਨੁੱਖ ਨੇ ਆਪਣੀ ਜ਼ਿੰਦਗੀ ਬਿਦਿਤ ਕੀਤੀ ਦੂਜੇ ਪਾਸੇ yogi ਸਵਾਸਾਂ ਨੂੰ ਰੋਕ ਕੇ ਬੈਠੇ ਨੇ ਇਸ ਵਾਸਤੇ ਉਮਰ ਲੰਬੀ ਕਰਨ ਲਈ ਹੈ ਜ਼ਿਆਦਾ ਜੀ ਲਈਏ ਤੇ ਜੀਵਣਾ ਤੇ ਇਹ ਸਵਾਸ ਹੈ ਇਸ ਪੂੰਜੀ ਨੂੰ ਬੁਝਾ ਲਈ ਜੀਵ ਨੂੰ ਅਗਰ ਜ਼ਮੀਨ ਦੇ ਚ ਦਫਨੀ ਕਰ ਦੇਈ ਹੈ ਤਾਂ ਕਿਸੇ ਕੰਮ ਦੀ ਨਹੀਂ ਹੈ ਕਿ ਠੀਕ ਹੈ ਪੂੰਜੀ ਦਾ ਮਨੁੱਖ ਪੂੰਜੀਪਤੀ ਬਣਾ ਰਿਹਾ ਹੈ ਲੇਕਿਨ ਪੂੰਜੀ ਕਿਸੇ ਕੰਮ ਨਹੀਂ ਨਾ ਕਿਸੇ ਦੇ ਕੰਮ ਆਈ ਨਾ ਆਪਣੇ ਕੰਮ ਆਈ ਸਵਾਸਾਂ ਨੂੰ ਰੋਕ ਕੇ ਜੋ ਬੈਠ ਗਿਆ ਹੈ ਜੀਵਨ ਵਿਅਰਥ ਗਵਾ ਰਿਹਾ ਸਮਾਂ ਵਿਅਰਥ ਜਾਇਆ ਕਰ ਰਿਹਾ ਲੇਕਿਨ ਲੰਬੀ ਜ਼ਿੰਦਗੀ ਭੋਗਣ ਦੀ ਲਾਲਸਾ ਇਸ ਤਰ੍ਹਾਂ ਦੀ ਸਾਧਨਾ ਕਰਨ ਦੇਤੇ ਵੀ ਮਜਬੂਰ ਕਰਦੀ ਹੈ ਔਰ ਇਸ ਤਰ੍ਹਾਂ ਦੀ ਸਾਧਨਾ ਜੇ ਕਿਸੇ ਦੀ ਸਫਲ ਹੋ ਜਾਏ ਤੇ ਸਹਿਬ ਕਹਿੰਦੇ ਨੇ ਉਹ ਇਤਨਾ ਜੀਵੇ ਜਿੰਨੋਂ ਕਿ ਚਾਰ ਯੁਗ ਲੈ ਤੇ ਚਾਰ ਯੁਗ ਹੀ ਕਿਉਂ ਉਸ ਦੀ ਜ਼ਿੰਦਗੀ ਇਤਨੀ ਲੰਬੀ ਹੋਵੇ ਕਿ ਹੋਰ 10 ਗੁਣਾ ਵੱਧ ਜਨ ਸਾਰੀ ਦੁਨੀਆ ਵਿੱਚ ਉਹਦਾ ਜਸ ਹੋਵੇ ਜੇ ਸਾਰੀ ਦੁਨੀਆ ਵਿੱਚ ਉਹ ਜਾਣਿਆ ਜਾਏ ਤੇ ਜਿੱਧਰ ਜਾਵੇ ਉਹਦੇ ਨਕਸ਼ੇ ਕਦਮ ਤੇ ਚੱਲਣ ਵਾਸਤੇ ਹਰ ਇੱਕ ਤਿਆਰ ਹੋਵੇ ਹਰ ਇੱਕ ਦੀ ਰਸਨਾ ਦਿੱਤੇ ਉਸ ਦੀ ਕੀਰਤੀ ਹੋਵੇ ਉਸ ਦੀ ਮਹਿਮਾ ਹੋਵੇ ਪਰ ਜੋ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਤਾਂ ਸਾਹਿਬ ਕਹਿੰਦੇ ਨੇ ਅਗਾਹ ਚੱਲ ਕੇ ਇਸ ਦੀ ਕਿਸੇ ਨੇ ਗੱਲ ਨਹੀਂ ਪੁੱਛਣੀ ਤੇ ਹੋਵੇਗਾ ਕਿ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰਹੇ ਕਿੜਿਆਂ ਵਿੱਚੋਂ ਕਿਹੜਾ ਸਭ ਤੋਂ ਨਿਕਿਤ ਹੈ ਬਿਸਟਾ ਦਾ ਕੀੜਾ ਉੱਤਮ ਨੂੰ ਕੀੜੇ ਵੀ ਹੈਗੇ ਨੇ ਜਿਵੇਂ ਰੇਸ਼ਮ ਦਾ ਕੀੜਾ ਸ਼ਹਿਦੂਦ ਦੇ ਪੱਤੇ ਖਾਂਦਾ ਹੈ ਰੇਸ਼ਮ ਉਗਲਦਾ ਹੈ ਉਸ ਕੀੜੇ ਨੂੰ ਵੇਖ ਕੇ ਅਸੀਂ ਘਿਰਣਾ ਨਹੀਂ ਕਰ ਸਕਦੇ ਪਰ ਜੋ ਬਿਸਟਾ ਦੇ ਚੀ ਰੋਲ ਰਿਹਾ ਹੈ ਬਿਸਟਾ ਹੀ ਖਾ ਰਿਹਾ ਹੈ ਔਰ ਬਿਸਟਾ ਹੋ ਗਿਆ ਹੈ ਕੀੜਿਆਂ ਦੇ ਵਿੱਚੋਂ ਇਹ ਨਿਖਿਤ ਕੀੜਾ ਤਾਂ ਕੋਈ ਇਤਨੀ ਮਹਿਮਾ ਦਾ ਮਾਲਕ ਹੋਵੇ ਤੇ ਪ੍ਰਮਾਤਮਾ ਦੀ ਰਿਗਾਹ ਦੇ ਥੱਲੇ ਨਹੀਂ ਆਇਆ ਸਾਬ ਕਿੰਨ ਨੂੰ ਕੀੜਿਆਂ ਵਿੱਚ ਐਸਾ ਕੀੜਾ ਬਣੇਗਾ ਜੋ ਵਿਸ਼ਟਾ ਦਾ ਕੀੜਾ